ਲਾਉਣਾ ਹੋਵੇ ਜਾਂ ਤੁਸੀਂ ਆਫਿਸ 'ਚ ਲਾਉਣਾ ਹੋਵੇ ਕਿ ਅਨਆਥੋਰਾਈਜ਼ਡ ਪਰਸਨ ਐਂਟਰ ਨਾ ਕਰ ਪਾਵੇ ਤੁਹਾਡੇ।
ਹਾਂਜੀ।
ਆਹ ਟੈਨਿਸ ਮਸ਼ੀਨਸ ਹੋ ਗਈਆਂ, ਆਹ ਵਾਟਰਪ੍ਰੂਫ।
ਆ ਗਿਆ 254 DI ਹੈ ਨਾ, ਤੇ ਇਹਦਾ 10 ਲੱਖ ਰੁਪਇਆ ਮੁੱਲ ਹੈ। 254 ਦਾ ਤੁਹਾਨੂੰ 10 ਲੱਖ ਜਿਹੜਾ ਉਹ ਮੁੱਲ ਹੈ ਇਹਦਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਇੰਡੀਆ ਐਗਰੀਕਲਚਰ ਐਕਸਪੋ, ਜਿਹੜਾ ਕਿ ਲੁਧਿਆਣਾ ਐਗਜੀਬਿਸ਼ਨ ਗਰਾਊਂਡ ਦੇ ਵਿੱਚ ਲੱਗਿਆ ਹੋਇਆ, ਸ਼ਹਿਰ ਸਾਹਨੇ ਵਾਲਾ। ਇਹ ਜਿਹੜਾ ਗਰਾਊਂਡ ਹੈ, ਜਿਹੜਾ ਦਿੱਲੀ ਵਾਲਾ ਮੇਨ ਹਾਈਵੇ ਆ ਲੁਧਿਆਣੇ ਨੂੰ ਜਾਂਦਾ ਜਿਹੜਾ, ਉਹਦੇ ਉੱਪਰ ਇਹ ਗਰਾਊਂਡ ਹੈ, ਲੁਧਿਆਣਾ ਐਗਜੀਬਿਸ਼ਨ ਗਰਾਊਂਡ। ਤੇ ਆ ਪਿੱਛੇ ਸਾਰਾ ਐਗਜੀਬਿਸ਼ਨ ਲੱਗਿਆ ਹੋਇਆ, ਇੱਕ ਤਰ੍ਹਾਂ ਦਾ ਇਹ ਕਿਸਾਨ ਮੇਲਾ India Agri expo 2024, ਇਹ ਹਰੇਕ ਸਾਲ ਹੁੰਦਾ ਇਹ ਗਰਾਊਂਡ ਦੇ ਵਿੱਚ ਤੇ ਬਹੁਤ ਵੱਡਾ ਇਹ ਕਿਸਾਨ ਮੇਲਾ ਹੁੰਦਾ। ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਇਹ ਮੇਲੇ ਦੇ ਵਿੱਚ ਆਉਂਦੀਆਂ ਨੇ। ਸੋ ਚੱਲਦੇ ਹਾਂ ਆਪਾਂ, ਸਾਰਾ ਐਗਜੀਬਿਸ਼ਨ ਦੇਖਦੇ ਹਾਂ, ਐਂਟਰੀ ਕਰਦੇ ਹਾਂ। ਇਸ ਸਮੇਂ ਆਪਾਂ ਪਾਰਕਿੰਗ ਦੇ ਵਿੱਚ ਖੜ੍ਹੇ ਹਾਂ ਤੇ ਇਹ ਜਿਹੜਾ ਮੇਲਾ ਇਹ 5 ਤਰੀਕ ਤੋਂ ਲੈ ਕੇ 8 ਤਰੀਕ ਤੱਕ ਹੈ, 5 ਦਸੰਬਰ ਤੋਂ ਲੈ ਕੇ 8 ਦਸੰਬਰ ਤੱਕ। ਸੋ ਚੱਲਦੇ ਹਾਂ, ਅੱਜ ਦੀ ਵੀਡੀਓ 'ਚ ਬਣੇ ਰਹੋ, ਸਾਰਾ ਐਗਜੀਬਿਸ਼ਨ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਕਿਹੜੀਆਂ ਕਿਹੜੀਆਂ ਕੰਪਨੀਆਂ ਇੱਥੇ ਪਹੁੰਚੀਆਂ ਤੇ ਕੀ ਕੀ ਆਪਾਂ ਨੂੰ ਐਗਜੀਬਿਸ਼ਨ ਦੇ ਵਿੱਚ ਦੇਖਣ ਨੂੰ ਮਿਲੂ, ਉਹ ਸਾਰੀ ਜਾਣਕਾਰੀ ਆਪਾਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੇਵਾਂਗੇ। ਆ ਇੱਥੋਂ ਐਗਜੀਬਿਸ਼ਨ ਦੀ ਐਂਟਰੀ ਹੈ ਤੇ ਇੱਥੇ ਰਜਿਸਟ੍ਰੇਸ਼ਨ ਡੈਸਕ ਹੈ। ਇਹ ਐਗਜੀਬਿਸ਼ਨ ਦੇ ਵਿੱਚ ਐਂਟਰੀ ਲੈਣ ਵਾਸਤੇ ਇੱਥੇ ਰਜਿਸਟ੍ਰੇਸ਼ਨ ਕਰਵਾਉਣੀ ਪੈਂਦੀ ਹੈ, ਉਹ ਸਾਰਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਉੱਪਰ ਇਹਨਾਂ ਨੇ ਲਿਖਿਆ ਹੋਇਆ welcome Ludhiana exhibition centre ਤੇ ਰਜਿਸਟ੍ਰੇਸ਼ਨ ਡੈਸਕ, ਤੇ ਸਾਰਾ ਇੱਥੇ ਰਜਿਸਟ੍ਰੇਸ਼ਨ ਡੈਸਕ ਬਣਿਆ ਹੋਇਆ। ਇੱਥੇ ਤੁਸੀਂ ਆਪਦੀ ਐਂਟਰੀ ਕਰਵਾ ਕੇ ਅੰਦਰ ਜਿਹੜਾ ਉਹ ਮੇਲੇ ਦੇ ਵਿੱਚ ਜਾ ਸਕਦੇ ਹੋ। ਜਿਵੇਂ ਉਧਰ ਸਾਹਮਣੇ ਮੈਂ ਤੁਹਾਨੂੰ ਦਿਖਾਉਣਾ ਹਨਾ, ਤੇ ਆ ਇੱਥੇ ਇਹਨਾਂ ਨੇ ਆਹ ਲਾਏ ਹੋਏ ਨੇ ਸਕੈਨਰ, ਤੇ ਇਹਨੂੰ ਸਕੈਨ ਕਰਕੇ ਆਪਦੇ ਫੋਨ ਦੇ ਵਿੱਚ ਤੇ ਇੱਥੇ ਰਜਿਸਟ੍ਰੇਸ਼ਨ ਜਿਹੜੀ ਹੋ ਜਾਂਦੀ ਹੈ। ਇਹ ਸਾਰਾ ਰਜਿਸਟ੍ਰੇਸ਼ਨ ਡੈਸਕ ਹੈ, ਕੋਈ ਵੀ ਤੁਸੀਂ ਇੱਥੋਂ ਜਾਣਕਾਰੀ ਲੈਣੀ ਹੈ ਉਹ ਤੁਹਾਨੂੰ ਜਾਣਕਾਰੀ ਇੱਥੋਂ ਜਿਹੜੀ ਉਹ ਮਿਲ ਜੂ। ਇੱਥੇ ਰਜਿਸਟ੍ਰੇਸ਼ਨ ਆਪਾਂ ਕਰਵਾਉਂਦੇ ਹਾਂ, ਫਿਰ ਐਗਜੀਬਿਸ਼ਨ ਦੇ ਆਪਾਂ ਅੰਦਰ ਚੱਲਦੇ ਹਾਂ। ਰਜਿਸਟ੍ਰੇਸ਼ਨ ਕਰਵਾਉਣ ਤੋਂ ਬਾਅਦ ਚੋਂ ਐਵੇਂ ਦਾ ਕਾਰਡ ਮਿਲਦਾ ਤੇ ਇਹਦੇ ਉੱਪਰ ਨਾਮ ਲਿਖਿਆ ਹੋਇਆ, ਸਾਰਾ ਨਾਮ ਆਪਾਂ ਇਹਦੇ 'ਚ ਭਰਿਆ ਸੀਗਾ। ਤੇ ਜਿਹੜੇ ਸਾਰੇ ਇੱਥੇ ਵਿਜ਼ਟਰ ਆਉਂਦੇ ਨੇ ਮੇਲਾ ਦੇਖਣ ਵਾਲੇ, ਉਹਨਾਂ ਨੂੰ ਐਵੇਂ ਦੇ ਕਾਰਡ ਮਿਲਦੇ ਨੇ। ਇੱਥੇ ਸਾਰੀ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਸਾਹਮਣੇ ਕਾਫੀ ਸਾਰੇ ਜਣੇ ਬੈਠੇ ਨੇ, ਉਹਨਾਂ ਤੋਂ ਤੁਸੀਂ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ ਤੇ ਆਪਦੇ ਫੋਨ ਦੇ ਵਿੱਚ ਵੀ ਸਕੈਨ ਕਰਕੇ ਇਹ ਰਜਿਸਟ੍ਰੇਸ਼ਨ ਹੋ ਜਾਂਦੀ ਹੈ। ਫਿਰ ਉਹ ਤੋਂ ਬਾਅਦ ਚੋਂ ਐਵੇਂ ਦਾ ਕਾਰਡ ਆਪਾਂ ਨੂੰ ਜਿਹੜਾ ਉਹ ਮਿਲ ਜਾਂਦਾ। ਸੋ ਚੱਲਦੇ ਹਾਂ ਆਪਾਂ ਅੰਦਰ, ਐਂਟਰੀ ਕਰਦੇ ਹਾਂ। ਤੇ ਇੱਥੇ ਸਾਰਾ ਇਹ ਮੇਲਾ ਜਿਹੜਾ ਐਗਜੀਬਿਸ਼ਨ ਲੱਗਿਆ ਹੋਇਆ ਇਹ ਗਰਾਊਂਡ ਦੇ ਵਿੱਚ, ਹਰੇਕ ਸਾਲ ਇਹ ਹੁੰਦਾ ਇੰਡੀਆ ਐਗਰੀ ਐਕਸਪੋ। ਤੇ ਆਹ ਸਾਰੇ ਇੱਧਰ ਹਾਲ ਬਣੇ ਹੋਏ ਨੇ, ਇਹ ਸਾਰਾ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦਿਖਾਵਾਂਗੇ। ਚੱਲਦੇ ਹਾਂ ਆਪਾਂ ਹਾਲ ਨੰਬਰ 1 ਦੇ ਅੰਦਰ। ਇੱਥੇ ਬਹੁਤ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇਗੀਆਂ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਨੇ ਜਾਂ ਕੁਝ ਹੋਰ ਮਸ਼ੀਨਰੀ ਵਾਲੀਆਂ ਕੰਪਨੀਆਂ। ਤੇ ਇਹ ਜਿਹੜੇ ਹਾਲ ਨੇ ਇਹਨਾਂ ਦੇ ਵਿੱਚ ਜਿਹੜੇ ਸਪੇਅਰ ਪਾਰਟ ਨੇ ਹਨਾ ਮਸ਼ੀਨਰੀ ਦੇ, ਉਹ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇ। ਜਿਵੇਂ ਕਿ ਜਿਹੜੀ ਖੇਤੀਬਾੜੀ ਵਾਲੀ ਮਸ਼ੀਨਰੀ ਹੋ ਗਈ ਸਾਰੀ, ਉਹ ਬਾਹਰ ਓਪਨ ਗਰਾਊਂਡ ਦੇ ਵਿੱਚ ਲੱਗੀ ਹੋਈ ਆ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਹਨਾ। ਤੇ ਅੰਦਰ ਕੁਝ ਇਸ ਤਰ੍ਹਾਂ ਦੀਆਂ ਕੰਪਨੀਆਂ ਆਈਆਂ ਹੋਈਆਂ ਨੇ, ਜਿਵੇਂ ਕੁਛ ਆਹ ਬਲੇਡ ਹੋ ਗਏ ਹਨਾ ਸਾਰੇ, ਜਿਵੇਂ ਸੁਪਰ ਸੀਡਰਾਂ ਦੇ ਬਲੇਡ ਹੋ ਗਏ, ਸਾਰੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਉਹ ਕੰਪਨੀਆਂ ਨੇਗੀਆਂ ਉਹ ਇੱਥੇ ਸਾਰੇ ਪਹੁੰਚੇ ਹੋਏ ਨੇ।
ਜਿਹੜੇ ਸਾਰੇ ਖੇਤੀਬਾੜੀ ਨਾਲ ਸੰਬੰਧਿਤ ਚੀਜ਼ਾਂ ਜਿਹੜੀਆਂ ਉਹ ਬਣਾਉਂਦੀਆਂ ਨੇ ਹਨਾ, ਉਹ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇ। ਜਿਵੇਂ ਟਰੈਕਟਰ ਹੋ ਗਏ, ਮਸ਼ੀਨਾਂ ਹੋ ਗਈਆਂ, ਉਹ ਵੀ ਇੱਥੇ ਕੰਪਨੀਆਂ ਪਹੁੰਚੀਆਂ ਹੋਈਆਂ ਨੇ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਇਹ ਜਿਹੜੇ ਇੱਥੇ ਆਪਣੇ ਹਾਲ ਨੇ, ਇਹਨਾਂ ਦੇ ਵਿੱਚ ਇਹ ਕੰਪਨੀਆਂ ਨੇ, ਜਿਵੇਂ ਇਹ ਰੋਟਾਵੇਟਰ ਦਾ ਗੇਅਰ ਬਾਕਸ ਹੋ ਗਿਆ ਹਨਾ ਇਹਨਾਂ ਕੋਲ, ਤੇ ਇਸ ਤਰ੍ਹਾਂ ਦਾ ਸਾਰਾ ਸਮਾਨ ਹੈ। ਅਲੱਗ-ਅਲੱਗ ਕੰਪਨੀਆਂ ਜਿਹੜੀਆਂ ਇਹ ਸਮਾਨ ਤਿਆਰ ਕਰਦੀਆਂ ਨੇ, ਸਮਾਨ ਬਣਾਉਂਦੀਆਂ ਨੇ। ਜਿਵੇਂ ਪਿੱਛੇ ਰੋਟਾਵੇਟਰ ਦਾ ਗੇਅਰ ਬਾਕਸ ਸੀਗਾ। ਤੇ ਆਹ ਸਾਰੇ ਸਪੇਅਰ ਪਾਰਟ ਨੇ ਜਿਹੜੇ ਮਸ਼ੀਨਰੀ ਦੇ ਹਨਾ, ਉਹ ਸਾਰੀਆਂ ਕੰਪਨੀਆਂ ਨੇ ਇੱਥੇ ਪਹੁੰਚੀਆਂ ਹੋਈਆਂ। ਇਹ ਵੱਖ-ਵੱਖ ਕੰਪਨੀਆਂ ਇੱਥੇ ਜਿਹੜੀਆਂ ਆਈਆਂ ਹੋਈਆਂ ਨੇ, ਜਿਨ੍ਹਾਂ ਵੱਲੋਂ ਇਹ ਸਟਾਲਾਂ ਇੱਥੇ ਲਾਈਆਂ ਹੋਈਆਂ ਨੇ। ਕੁਛ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ ਡੇਅਰੀ ਫਾਰਮਿੰਗ ਨਾਲ ਸੰਬੰਧਿਤ ਹਨਾ, ਜਿਹੜੇ ਦੁੱਧ ਵਾਲੇ ਪ੍ਰੋਡਕਟ ਬਣਾਉਂਦੀਆਂ ਨੇਗੀਆਂ, ਖਲ ਫੀਡ ਹੋ ਗਈ ਜਿਵੇਂ, ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਇਹ ਸਾਰੇ ਇਹਨਾਂ ਦੇ ਕੋਲ ਦੁੱਧ ਵਾਲੀ ਪ੍ਰੋਡਕਟ ਨੇ, ਦੁੱਧ ਵਧਾਉਣ ਵਾਲੇ ਸਾਰੇ ਪ੍ਰੋਡਕਟ ਨੇ। ਤੇ ਇਸ ਤਰ੍ਹਾਂ ਬਹੁਤ ਸਾਰੀਆਂ ਸਟਾਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਇੱਧਰ ਕੁਛ ਵੈਲਡਿੰਗ ਵਾਲੀਆਂ ਮਸ਼ੀਨਾਂ ਹੋ ਗਈਆਂ ਹਨਾ, ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਹੈਗੀਆਂ ਨੇ। ਜਿਵੇਂ ਆਹ ਸਾਰੇ ਵੈਲਡਿੰਗ ਸੈੱਟ ਹੋ ਗਏ, ਐਵੇਂ ਇਹ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ ਉਹ ਵੀ ਇੱਥੇ ਆਈਆਂ ਹੋਈਆਂ ਨੇਗੀਆਂ। ਐਵੇਂ ਅਲੱਗ-ਅਲੱਗ ਮਸ਼ੀਨਰੀ ਵਾਲੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ ਇਹ ਐਗਜੀਬਿਸ਼ਨ ਦੇ ਵਿੱਚ, ਇਹ ਮੇਲੇ ਦੇ ਵਿੱਚ, ਇੰਡੀਆ ਜਿਹੜਾ ਐਕਸਪੋ, ਇੰਡੀਆ ਐਗਰੀਕਲਚਰ ਐਕਸਪੋ ਜਿਹੜਾ ਇਹ ਲੱਗਿਆ। ਤੇ ਐਵੇਂ ਬਹੁਤ ਸਾਰੀਆਂ ਕੰਪਨੀਆਂ ਨੇ ਇੱਥੇ, ਵੈਲਡਿੰਗ ਵਾਲੀਆਂ ਮਸ਼ੀਨਾਂ ਹੋ ਗਈਆਂ, ਖੇਤੀਬਾੜੀ ਨਾਲ ਸੰਬੰਧਿਤ ਜਿਹੜੀਆਂ ਉਹ ਚੀਜ਼ਾਂ ਹੋ ਗਈਆਂ, ਉਹ ਸਾਰੀਆਂ ਸਟਾਲਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਇੱਧਰ ਜਿਵੇਂ ਕੁਛ ਆਹ ਪ੍ਰੋਡਕਟ ਹੋ ਗਏ ਹਨਾ, ਸ਼ੇਰਗਿੱਲ ਐਗਰੀਕਲਚਰ ਫਾਰਮ ਹੋ ਗਿਆ ਜਿਵੇਂ, ਇਹਨਾਂ ਦੇ ਕੁਛ ਪ੍ਰੋਡਕਟ ਨੇ ਇੱਥੇ, ਜਿਵੇਂ ਐਲੋਵੇਰਾ ਹੋ ਗਿਆ, ਜਿਹੜੇ ਜਿਹੜੇ ਇਹ ਪ੍ਰੋਡਕਟ ਆਪਦੇ ਬਣਾਉਂਦੇ ਨੇ। ਤੇ ਆਹ ਰੋਜ਼ ਹੋ ਗਏ, ਰੋਜ਼ ਤੋਂ ਬਣਿਆ ਹੋਇਆ ਹੋ ਗਿਆ, ਗੁਲਾਬ ਦੇ ਫੁੱਲਾਂ ਤੋਂ ਬਣੇ ਹੋਏ ਪ੍ਰੋਡਕਟ ਨੇਗੇ ਇਹ ਜਿਹੜੇ ਤੁਸੀਂ ਵਰਤ ਸਕਦੇ ਹੋ। ਇਹ ਐਲੋਵੇਰਾ ਹੋ ਗਿਆ, ਐਲੋਵੇਰਾ ਜੂਸ ਹੈ। ਤੇ ਇਸ ਤਰ੍ਹਾਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਐਗਜੀਬਿਸ਼ਨ ਦੇ ਵਿੱਚ ਲੱਗੀਆਂ ਹੋਈਆਂ ਨੇ। ਤੇ ਐਵੇਂ ਵੱਖ-ਵੱਖ ਕੰਪਨੀਆਂ ਵਾਲੇ ਸਾਰੇ ਇੱਥੇ ਪਹੁੰਚੇ ਹੋਏ ਨੇ। ਇਹ ਹਰੇਕ ਸਾਲ ਇਹ ਲੱਗਦਾ ਇੰਡੀਆ ਐਗਰੀ ਐਕਸਪੋ ਹਨਾ। ਤੇ ਆ ਵੀ ਸਾਰੇ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਜਿਹੜੀਆਂ ਕੰਪਨੀਆਂ ਬਣਾਉਂਦੀਆਂ ਨੇ ਹਨਾ, ਉਹ ਇੱਥੇ ਪਹੁੰਚੇ ਹੋਏ ਨੇ। ਜਿਵੇਂ ਆ ਇੱਥੇ ਇਹਨਾਂ ਦੀ ਸਟਾਲ ਜਿਹੜੀ ਉਹ ਲੱਗੀ ਹੋਈ ਆ ਹਨਾ, ਤੇ ਐਵੇਂ ਸਾਰੇ ਆ ਕੰਪਨੀਆਂ ਇੱਥੇ ਪਹੁੰਚੀਆਂ ਨੇ। ਕੀ ਕੀ ਹੁੰਦਾ ਬਾਈ ਤੁਹਾਡੀ ਕੰਪਨੀ ਦਾ?
टारगेट हाइड्रोटेक प्राइवेट लिमिटेड है, मुंबई से कंपनी है।
अच्छा, क्या क्या होता है सर आपके पास?
हम लोग एग्रीकल्चर मशीनरी के लिए हाइड्रोलिक प्रोडक्ट सप्लाई करते हैं।
अच्छा, ठीक है।
हाँ, मुंबई से।
कहाँ से आए हो आप? मुंबई से। मुंबई बेस्ड कंपनी है आपकी?
यस।
ਜੀ ਜੀ ਜੀ। ਇਹ ਮੁੰਬਈ ਦੀ ਕੰਪਨੀ ਆ ਕਹਿੰਦੇ, ਤੇ ਐਗਰੀਕਲਚਰ ਨਾਲ ਸੰਬੰਧਿਤ ਸਾਰੀਆਂ ਸਪੇਅਰ ਪਾਰਟ ਬਣਾਉਂਦੇ ਨੇ। ਹਾਂਜੀ।
मैनुअल ऑपरेट, ये मैनुअल कंट्रोल वाले मैनुअल ऑपरेट करते हैं जो।
ਅੱਛਾ, ਮੈਨੂਅਲ ਆਪਰੇਟ ਕਰਦੇ।
हाँ, ये सोलेनाइड है जो कॉइल पे ऑपरेट होता है।
ਠੀਕ ਹੈ, ਠੀਕ ਜੀ ਜੀ।
ये मोटर्स है और ये स्टेयरिंग इधर अपने इधर आर्बिटॉल बोलते हैं पंजाब में, वो स्टेयरिंग यूनिट है जो स्टेयरिंग को कंट्रोल करता है।
ਹਾਂਜੀ, ਸਟੀਅਰਿੰਗ ਜੋ ਕੰਟਰੋਲ ਕਰ।
ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇਗੀਆਂ, ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਸਾਰੀਆਂ ਮਸ਼ੀਨਰੀ ਜਿਹੜੀਆਂ ਉਹ ਬਣਾਉਂਦੀਆਂ ਨੇ, ਹੈ ਨਾ। ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸਪੇਅਰ ਪਾਰਟ ਨੇ, ਜਿਹੜੇ ਉਹ ਯੂਜ਼ ਹੁੰਦੇ ਨੇ ਖੇਤੀਬਾੜੀ ਦੇ ਵਿੱਚ। ਅਤੇ ਆਹ ਜਿਵੇਂ ਬੈਰਿੰਗ ਹੋ ਗਏ, ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ ਜਿਹੜੇ ਇਹ ਬੈਰਿੰਗ ਬਣਾਉਂਦੇ ਨੇ। ਅਤੇ ਬਾਕੀ ਬਾਈ ਹੋਣੀਆਂ ਤੋਂ ਆਪਾਂ ਜਾਣਕਾਰੀ ਲੈਂਦੇ ਹਾਂ। ਕੀ ਕੀ ਹੁੰਦਾ ਸਰ ਤੁਹਾਡੀ ਕੰਪਨੀ ਦਾ?
हाँ जी सर।
क्या क्या होता है आपकी कंपनी में?
सर, हमारा बेसिकली मैन्युफैक्चरिंग यूनिट है बेरिंग्स का।
ओके जी।
सो हम लोग बॉल बेरिंग, स्टेपर रोलर और स्पेरिकल मैन्युफैक्चर करते हैं और ऑलमोस्ट आधी बेरिंग्स हम लोग इंपोर्ट भी करते हैं।
जी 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 जी।
Yes sir.
बैरिंग का ही काम है आपका सारा?
Yes sir, we are basically OEMs। हम डायरेक्ट एंड यूज़र को ही सप्लाई करते हैं बेरिंग्स।
Okay okay.
Yes.
ਇਸ ਤਰ੍ਹਾਂ ਸਾਰੀਆਂ ਕੰਪਨੀਆਂ ਐਗਜੀਬਿਸ਼ਨ ਦੇ ਵਿੱਚ ਆਈਆਂ ਹੋਈਆਂ ਨੇ। ਜਿਹੜਾ ਐਗਜੀਬਿਸ਼ਨ ਆ, ਜਿਵੇਂ ਇਹਨਾਂ ਦਾ ਬੈਰਿੰਗਾਂ ਦਾ ਕੰਮ ਆ ਸਾਰਾ, ਹੈ ਨਾ, ਅਤੇ ਜਿਹੜੇ ਇਹ ਬੈਰਿੰਗ ਨੇ ਉਹ ਸਾਰੇ ਪ੍ਰੋਵਾਈਡ ਕਰਦੇ ਨੇ। ਅਤੇ ਐਵੇਂ ਸਾਰੀਆਂ ਕੰਪਨੀਆਂ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ, ਮਸ਼ੀਨਰੀ ਨਾਲ ਸੰਬੰਧਿਤ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇ। ਜਿਵੇਂ ਇੱਧਰ ਇਹ ਆ ਇੱਕ ਸਟਾਲ ਜਿਹੜੀ ਉਹ ਲੱਗੀ ਹੋਈ ਹੈ, ਜੇ ਜੇ ਐਗਰੋ ਵਾਲਿਆਂ ਦੀ ਸਟਾਲ ਆ ਗਈ, ਹੈ ਨਾ। ਅਤੇ ਐਵੇਂ ਸਾਰੀਆਂ ਸਟਾਲਾਂ ਉਹ ਲੱਗੀਆਂ ਹੋਈਆਂ ਨੇ। ਕਿਆ ਕਿਆ ਹੋਤਾ ਹੈ ਆਪਕੇ ਪਾਸ, ਕਿਆ ਹੈ ਆਪਕੀ ਕੰਪਨੀ ਕਾ?
कास्टिंग होता है।
ਅੱਛਾ ਜੀ ਜੀ ਜੀ, ਆਪਕੀ ਕੰਪਨੀ ਹੈ ਜੇ ਜੇ ਐਗਰੋ?
यस जी। हाँ जी। जे जे एग्रो पाँव के पास।
ਠੀਕ ਹੈ, ਠੀਕ ਹੈ, ਠੀਕ ਹੈ। ਅਤੇ ਇਹ ਸਾਰੀਆਂ ਕੰਪਨੀਆਂ ਐਵੇਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਅਲੱਗ-ਅਲੱਗ ਮਸ਼ੀਨਰੀ ਹੋ ਗਈ ਜਿਹੜੀ, ਜਿਵੇਂ ਪਿੱਛੇ ਬੈਰਿੰਗ ਦਿਖਾਈ ਸੀ ਤੁਹਾਨੂੰ, ਗੇਅਰ ਬਾਕਸ ਦਿਖਾਏ ਸੀਗੇ, ਹੈ ਨਾ। ਅਤੇ ਕੁਛ ਹੋਰ ਇੱਧਰ ਨਟ ਬੋਲਟ ਹੋ ਗਏ, ਜਿਵੇਂ ਇਸ ਤਰ੍ਹਾਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਤੁਹਾਨੂੰ ਮਿਲਣਗੀਆਂ। ਇਹ 5 ਤੋਂ ਲੈ ਕੇ 8 ਦਸੰਬਰ ਤੱਕ ਇਹ ਐਗਜੀਬਿਸ਼ਨ ਜਿਹੜਾ ਉਹ ਚੱਲਣਾ ਹੈ। 5 ਤੋਂ ਲੈ ਕੇ 8 ਦਸੰਬਰ ਤੱਕ ਤੁਸੀਂ ਇਹ ਐਗਜੀਬਿਸ਼ਨ ਦੇ ਵਿੱਚ ਆ ਕੇ ਜਿਹੜਾ ਹਿੱਸਾ ਲੈ ਸਕਦੇ ਹੋ, ਭਾਗ ਲੈ ਸਕਦੇ ਹੋ। ਅਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਕੁਛ ਹੋਰ ਦੇਖਦੇ ਹਾਂ ਜਾ ਕੇ, ਹੈ ਨਾ। ਅਤੇ ਇਹ ਜਿਹੜਾ ਹਾਲ ਆ, ਇਹਦੇ ਵਿੱਚ ਇਸ ਤਰ੍ਹਾਂ ਦੀਆਂ ਹੀ ਸਾਰੀਆਂ ਕੰਪਨੀਆਂ ਨੇ ਜਿਹੜੀਆਂ ਖੇਤੀਬਾੜੀ ਨਾਲ ਸੰਬੰਧਿਤ ਸਾਰਾ ਸਮਾਨ ਬਣਾਉਂਦੀਆਂ ਨੇ। ਜਿਵੇਂ ਇਹਨਾਂ ਦੇ ਆ ਜਿਹੜੇ ਸਾਰੇ ਪ੍ਰੋਡਕਟ ਇਹਨਾਂ ਨੇ ਲਿਖੇ ਹੋਏ ਨੇ, ਆਹ ਗੇਅਰ ਕਵਰ ਹੋ ਗਿਆ, ਡਸਟ ਕਵਰ ਹੋ ਗਿਆ, ਅਤੇ ਟੋਪ ਲਿੰਕ ਹੋ ਗਿਆ, ਰੂਟਰ ਹੋ ਗਿਆ, ਹੈ ਨਾ, ਸਪੋਰਟ ਪਾਈਪ ਹੋ ਗਿਆ। ਅਤੇ ਇਹ ਸਾਰੇ ਇਹਨਾਂ ਦੇ ਪ੍ਰੋਡਕਟ ਨੇ, ਇਹ ਚੀਜ਼ਾਂ ਇਹ ਕੰਪਨੀ ਵਾਲੇ ਬਣਾਉਂਦੇ ਨੇ। ਜਿਵੇਂ ਆਪਾਂ ਤੁਹਾਨੂੰ ਸਾਰੇ ਪਿੱਛੇ ਦੱਸੀ ਨੇ, ਹੈ ਨਾ, ਲਿਸਟ ਇਹਨਾਂ ਨੇ ਜਿਹੜੀ ਉਹ ਲਾਈ ਹੋਈ ਹੈ। ਅਤੇ ਇਸ ਤਰ੍ਹਾਂ ਸਾਰੀਆਂ ਇੱਥੇ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਜਿਵੇਂ ਸਾਰੇ ਕਵਰ ਪਿੱਛੇ ਲਿਖੇ ਹੋਏ ਸੀ ਨਾ, ਆਹ ਸਾਰੇ ਪਾਰਟ ਪਏ ਨੇ, ਜਿਹੜੇ ਇੰਪਲੀਮੈਂਟਸ ਦੇ ਪਾਰਟ ਨੇ, ਉਹ ਸਾਰੀਆਂ ਇਹ ਕੰਪਨੀਆਂ ਨੇ ਹੈਗੀਆਂ। ਅਤੇ ਅੱਗੇ ਚੱਲ ਕੇ ਆਪਾਂ ਅੱਗੇ ਦੇਖਦੇ ਹਾਂ, ਇੱਧਰ ਵੀ ਕੁਛ ਹੋਰ ਕੰਪਨੀਆਂ ਨੇਗੀਆਂ, ਇਹਨਾਂ ਕੋਲ ਵੀ ਉਸੇ ਤਰ੍ਹਾਂ ਜਿਹੜੀਆਂ ਚੀਜ਼ਾਂ ਦੇ ਪਾਰਟਸ ਨੇ। ਇਹ ਜ਼ਿਆਦਾ ਸਟਾਲਾਂ ਜਿਹੜੀਆਂ ਪਾਰਟਸ ਵਾਲੀਆਂ ਹੀ ਨੇ ਲੱਗੀਆਂ ਹੋਈਆਂ। ਆਹ ਸਾਰੇ ਹਾਰਵੈਸਟਿੰਗ ਬਲੇਡ ਹੋ ਗਏ, ਇਹਨਾਂ ਦੇ ਕੋਲ ਬਲੇਡ ਵਾਲੀਆਂ ਕੰਪਨੀਆਂ ਸਾਰੀਆਂ ਇੱਥੇ ਆਈਆਂ ਹੋਈਆਂ ਨੇ।
ਤੇ ਇਸ ਤਰ੍ਹਾਂ ਸਾਰੀਆਂ ਐਗਜੀਬਿਸ਼ਨ ਦੇ ਵਿੱਚ ਸਟਾਲਸ ਲੱਗੀਆਂ ਹੋਈਆਂ ਨੇ। ਬਲੇਡ ਵਾਲੀਆਂ ਕੰਪਨੀਆਂ ਹੋ ਗਈਆਂ, ਪਿੱਛੇ ਜਿਵੇਂ ਕੁਛ ਬੈਰਿੰਗ ਦਿਖਾਏ ਸੀ ਆਪਾਂ ਤੁਹਾਨੂੰ, ਗੇਅਰ ਬਾਕਸ ਦਿਖਾਏ ਸੀ ਹੈ ਨਾ। ਤੇ ਵੱਖ-ਵੱਖ ਕੰਪਨੀਆਂ ਵਾਲੇ ਇੱਥੇ ਆਏ ਹੋਏ ਨੇ ਇਹ ਐਗਜੀਬਿਸ਼ਨ ਦੇ ਵਿੱਚ। ਇਹ ਐਗਜੀਬਿਸ਼ਨ ਦਾ ਵੱਖ-ਵੱਖ ਕੰਪਨੀਆਂ ਵਾਲੇ ਜਿਹੜੇ ਹਿੱਸਾ ਉਹ ਬਣੇ ਹੋਏ ਨੇ, ਜਿਹੜੇ ਸਾਰੇ ਆਪਦਾ ਮਤਲਬ ਪਾਰਟਸ ਬਣਾਉਂਦੇ ਨੇ। ਤੇ ਆਹ ਵੀ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ। ਕਿਆ ਕਿਆ ਹੋਤਾ ਹੈ ਸਰ ਆਪਕੀ ਕੰਪਨੀ ਕਾ?
सर, फास्टनर होता है सर, नट्स, बोल्ट्स, MM साइज हम सारे बोल्ट बनाते हैं जी।
ਅੱਛਾ ਜੀ ਜੀ, ਓਕੇ ਜੀ। ਸਾਰੇ ਇਹ ਨਟ ਬੋਲਟ ਵਾਲੀਆਂ ਕੰਪਨੀਆਂ ਵੀ ਇੱਥੇ ਇਹ ਐਗਜੀਬਿਸ਼ਨ ਦੇ ਵਿੱਚ ਆਈਆਂ ਹੋਈਆਂ ਨੇ। ਐਵੇਂ ਸਾਰੀਆਂ ਸਪੇਅਰ ਪਾਰਟ ਵਾਲੀਆਂ ਕੰਪਨੀਆਂ ਕੁਛ ਹੈ ਨਾ, ਇਹਨਾਂ ਨੇ ਹਿੱਸਾ ਇੱਥੇ ਲਿਆ ਇਹ ਐਗਜੀਬਿਸ਼ਨ ਦੇ ਵਿੱਚ ਆ ਕੇ, ਇਹਨਾਂ ਨੇ ਆਪਦੀਆਂ ਸਟਾਲਸ ਜਿਹੜੀਆਂ ਉਹ ਲਾਈਆਂ ਹੋਈਆਂ ਨੇਗੀਆਂ। ਬਾਕੀ ਇਸ ਤਰ੍ਹਾਂ ਇੱਧਰ ਖੇਤੀਬਾੜੀ ਦੇ ਇੰਪਲੀਮੈਂਟਸ ਵੀ ਇੱਥੇ ਜਿਹੜੇ ਉਹ ਮਿਲ ਜਾਣਗੇ। ਜਿਵੇਂ ਆਹ ਜੋਸ਼ ਵਾਲਿਆਂ ਦੀ ਸਟਾਲ ਆ ਗਈ, ਜੋਸ਼ ਵਾਲਿਆਂ ਦੇ ਸਾਰੇ ਇੰਪਲੀਮੈਂਟ ਇੱਥੇ ਜਿਹੜੇ ਉਹ ਲਾਏ ਹੋਏ ਨੇ, ਜਿਹੜੇ ਜਿਹੜੇ ਇੰਪਲੀਮੈਂਟਸ ਇਹ ਬਣਾਉਂਦੇ ਨੇ ਹੈ ਨਾ। ਅਤੇ ਹੋਰ ਬਹੁਤ ਵੱਡੀਆਂ ਵੱਡੀਆਂ ਕੰਪਨੀਆਂ ਸਾਰੀਆਂ ਇੱਥੇ ਆਈਆਂ ਹੋਈਆਂ ਨੇ ਤਕਰੀਬਨ ਪੰਜਾਬ ਦੀਆਂ, ਜਾਂ ਪੰਜਾਬ ਤੋਂ ਬਾਹਰੋਂ ਵੀ ਕੰਪਨੀਆਂ ਆਈਆਂ ਹੋਈਆਂ ਨੇ। ਜਿਵੇਂ ਪਿੱਛੇ ਇੱਕ ਕੰਪਨੀ ਸੀ, ਉਹ ਮੁੰਬਈ ਤੋਂ ਆਏ ਹੋਏ ਸੀਗੇ ਹੈ ਨਾ। ਮੁੰਬਈ ਤੋਂ ਆ ਕੇ ਉਹਨਾਂ ਨੇ ਹਿੱਸਾ ਲਿਆ ਇਹ ਐਗਜੀਬਿਸ਼ਨ ਦੇ ਵਿੱਚ। ਅਤੇ ਇੱਧਰ ਸਾਰੇ ਉਸੇ ਤਰ੍ਹਾਂ ਜਿਵੇਂ ਬਲੇਡ ਹੋ ਗਏ, ਜਿਹੜੇ ਬਲੇਡ ਸਾਰੇ ਵਰਤੇ ਜਾਂਦੇ ਨੇ ਸੁਪਰ ਸੀਡਰਸ ਦੇ ਵਿੱਚ ਵੀ। ਜਿਵੇਂ ਪਿੱਛੇ ਤੁਹਾਨੂੰ ਦਿਖਾਇਆ ਸੀਗਾ, ਇਹਨਾਂ ਦੇ ਕੋਲ ਸਾਰੇ ਸਪੇਅਰ ਪਾਰਟ ਸੀਗੇ ਰੋਟਾਵੇਟਰਾਂ ਦੇ ਜਿਵੇਂ ਹੈ ਨਾ ਸਾਰੇ। ਇਹ ਆਪਾਂ ਬਾਈ ਹੋਣੀਆਂ ਤੋਂ ਜਾਣਕਾਰੀ ਵੀ ਜਿਹੜੀ ਉਹ ਲੈਂਦੇ ਆ। ਨਮਸਕਾਰ ਸਰ, क्या क्या होता है जी आपकी कंपनी का?
ਸਰ, ਆਪਣੇ ਕੋਲ ਐਗਰੀਕਲਚਰ ਮਸ਼ੀਨਰੀ ਪਾਰਟਸ ਹੁੰਦੇ ਸਾਰੇ।
ਜੀ ਜੀ,
ਰੋਟਾਵੇਟਰ ਦੇ, ਕੰਬਾਈਨ ਦੇ, ਰੀਪਰ ਦੇ ਟੋਟਲੀ ਪਾਰਟ ਹੁੰਦੇ ਜੀ।
ਟੋਟਲੀ ਪਾਰਟਸ ਹੁੰਦੇ ਆ, ਠੀਕ ਹੈ ਜੀ।
ਹਾਂਜੀ।
ਇਹਨਾਂ ਕੋਲ ਸਾਰੇ ਐਗਰੀਕਲਚਰ ਨਾਲ ਸੰਬੰਧਿਤ ਸਾਰੇ ਟੋਟਲੀ ਪਾਰਟ ਹੁੰਦੇ ਨੇ, ਜਿਵੇਂ ਤੁਸੀਂ ਦੇਖ ਰਹੇ ਹੋ ਸਾਰੇ ਹਨਾ ਸਪੇਅਰ ਪਾਰਟਸ ਹੋ ਗਏ, ਇਹਨਾਂ ਨੇ ਡਿਸਪਲੇ ਇੱਥੇ ਜਿਹੜੇ ਉਹ ਕੀਤੇ ਹੋਏ ਨੇ। ਤੇ ਜਿਵੇਂ ਆਪਾਂ ਅੱਗੇ ਹੋਰ ਕਿਸਾਨ ਮੇਲੇ ਦੇਖਦੇ ਹੁੰਦੇ ਆ, ਉਹਨਾਂ ਦੇ ਵਿੱਚ ਜ਼ਿਆਦਾ ਮਸ਼ੀਨਰੀ ਹੁੰਦੀ ਹੈ, ਤੇ ਇੱਥੇ ਸਪੇਅਰ ਪਾਰਟ ਵਾਲੀਆਂ ਵੀ ਬਹੁਤ ਸਾਰੀਆਂ ਸਟਾਲਾਂ ਹੈਗੀਆਂ ਨੇ। ਤੇ ਇਹਦੇ ਨਾਲ ਇਹ ਕੁਛ ਇਸ ਤਰ੍ਹਾਂ ਦੇ ਪ੍ਰੋਡਕਟ ਵੀ ਆਪਾਂ ਨੂੰ ਜਿਹੜੇ ਉਹ ਇੱਥੇ ਮਿਲ ਜਾਣਗੇ ਹਨਾ ਸਾਰੇ। ਕੁਛ ਤੇਲ ਹੋ ਗਏ ਜਿਵੇਂ, ਐਵੇਂ ਦੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ। ਤੇ ਇੱਧਰ ਕੁਛ ਹੋਰ ਇਕਵਿਪਮੈਂਟ ਹੋ ਗਏ, ਜਿਵੇਂ ਕੁਛ ਕੱਟਣ ਵਾਲੇ ਹੋ ਗਏ ਹਨਾ, ਤੇ ਜਿਵੇਂ ਦਰਖਤ ਕੱਟਣ ਵਾਲੇ ਹੋ ਗਏ ਜਾਂ ਪਾਰਕ ਦੇ ਵਿੱਚ ਜਿਹੜੀ ਕਟਾਈ ਕਰਨ ਵਾਲੇ ਆਹ ਵੱਡੇ ਵੱਡੇ ਕਟਰ ਹੋ ਗਏ। ਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ ਸਾਰੀਆਂ। ਕੁਛ ਗੁਡਾਈ ਵਾਸਤੇ ਹੋ ਗਏ, ਪਲਾਸ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੇ ਜਿਹੜੀਆਂ ਉਹ ਮਿਲਣਗੀਆਂ। ਟੂਲ ਹੋ ਗਏ ਸਾਰੇ ਵੱਖ-ਵੱਖ ਤਰੀਕੇ ਦੇ ਸਾਰੇ, ਆਹ ਕਟਿੰਗ ਵਾਲੇ ਜਿਵੇਂ ਇਹਨਾਂ ਦੇ ਕੋਲ ਟੂਲ ਨੇ। ਤੇ ਐਵੇਂ ਸਾਰੀਆਂ ਸਟਾਲ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇਹ ਦੋ ਹਾਲ ਨੇ, ਦੋ ਹਾਲ ਦੇ ਵਿੱਚ ਇਸ ਤਰ੍ਹਾਂ ਦੀਆਂ ਸਟਾਲਾਂ ਜਿਹੜੀਆਂ ਲੱਗੀਆਂ ਹੋਈਆਂ ਨੇ। ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਹੈ ਉਹ ਬਾਹਰ ਵਾਲੇ ਪਾਸੇ ਲੱਗੀ ਹੋਈ ਹੈ, ਉੱਧਰ ਵੀ ਆਪਾਂ ਜਾਵਾਂਗੇ। ਤੇ ਇਹ ਤਕਰੀਬਨ ਤੁਹਾਨੂੰ ਹਾਲ ਨੰਬਰ 1 ਆਪਾਂ ਸਾਰਾ ਦਿਖਾਤਾ ਹਨਾ। ਇੱਥੇ ਇਸ ਤਰ੍ਹਾਂ ਦੀਆਂ ਸਟਾਲਾਂ ਨੇ ਸਾਰੀਆਂ ਖੇਤੀਬਾੜੀ ਨਾਲ ਸੰਬੰਧਿਤ ਸਪੇਅਰ ਪਾਰਟ, ਹਰੇਕ ਤਰੀਕੇ ਦਾ ਸਪੇਅਰ ਪਾਰਟ ਤੁਹਾਨੂੰ ਇੱਥੋਂ ਮਿਲ ਜੂ ਖੇਤੀਬਾੜੀ ਨਾਲ ਸੰਬੰਧਿਤ। ਉਹ ਸਪੇਅਰ ਪਾਰਟ ਤੁਸੀਂ ਆ ਕੇ ਇੱਥੋਂ ਲੈ ਸਕਦੇ ਹੋ।
ਮੇਲੇ ਦੇ ਵਿੱਚੋਂ, ਹਨਾ। ਤੇ ਆਪਾਂ ਹੁਣ ਚੱਲਦੇ ਹਾਂ ਇੱਥੋਂ ਹਾਲ ਨੰਬਰ 2 ਵੱਲ ਨੂੰ। ਹਾਲ ਨੰਬਰ ਆਪਾਂ 2 ਜਾ ਕੇ ਦੇਖਦੇ ਹਾਂ। ਇੱਧਰ ਆਪਾਂ ਤਕਰੀਬਨ ਤੁਹਾਨੂੰ ਸਾਰਾ ਦਿਖਾਈ ਦਿੱਤਾ, ਸਾਰੀਆਂ ਸਟਾਲਾਂ ਆਪਾਂ ਦਿਖਾਤੀਆਂ। ਤੇ ਆਹ ਇੰਡਸਟਰੀਅਲ ਚੈਨ ਹੋ ਗਈਆਂ ਜਿਵੇਂ, ਆਹ ਵੀ ਆਪਾਂ ਦਿਖਾ ਦਿੰਦੇ ਹਾਂ ਤੁਹਾਨੂੰ। ਇਹ ਜਿਹੜੀਆਂ ਚੈਨ ਵਰਤੀਆਂ ਜਾਂਦੀਆਂ ਨੇ ਤੇ ਇਹ ਵੀ ਇੱਥੋਂ ਮਿਲ ਜਾਣਗੀਆਂ। ਦੇਖੋ, ਇਹ ਵੀ ਇਹਨਾਂ ਦੀ ਕੰਪਨੀ ਹੈ ਜਿਹੜੀ ਇਹ ਚੈਨਸ ਵਾਲੀ ਹੈ। ਹਰੇਕ ਤਰੀਕੇ ਦੀਆਂ ਚੈਨ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ। ਇਹਨਾਂ ਨੇ ਡਿਸਪਲੇ ਜਿਹੜੀਆਂ ਉਹ ਕੀਤੀਆਂ ਹੋਈਆਂ ਨੇ। ਤੇ ਇੱਧਰ ਵੀ ਹਾਲ ਦੇ ਵਿੱਚ ਵੀ ਕੁਛ ਕੁ ਕੰਪਨੀ ਵਾਲਿਆਂ ਨੇ ਆਪਦੇ ਇੰਪਲੀਮੈਂਟਸ ਲਾਏ ਹੋਏ ਨੇ। ਜਿਵੇਂ ਆ ਇਹਨਾਂ ਨੇ ਆਪਦੇ ਇੰਪਲੀਮੈਂਟਸ ਇੱਥੇ ਲਾਏ ਹੋਏ ਨੇ। ਇਹਨਾਂ ਨੇ ਲੈਂਡ ਐਗਰੋ ਵਾਲਿਆਂ ਦੇ ਇੱਥੇ ਰੂਟਾਵੀਟਰ ਨੇ, ਇਹਨਾਂ ਨੇ ਆਪਦੇ ਰੂਟਾਵੀਟਰ ਸਾਰੇ ਲਾਏ ਹੋਏ ਨੇ, ਹਨਾ, ਵੱਖ-ਵੱਖ ਤਰ੍ਹਾਂ ਦੇ ਰੂਟਾਵੀਟਰ। ਤੇ ਇੱਥੇ ਇਹਦੇ ਬਾਰੇ ਜਾਣਕਾਰੀ ਵੀ ਜਿਹੜੀ ਉਹ ਦਿੱਤੀ ਹੋਈ ਹੈ। ਐਵੇਂ ਸਾਰੀਆਂ ਕੰਪਨੀਆਂ ਨੇਗੀਆਂ। ਬਾਕੀ ਇਹਦੇ ਉੱਪਰ ਇਨਫੋਰਮੇਸ਼ਨ ਜਿਹੜੀ ਦਿੱਤੀ ਹੋਈ ਹੈ ਵੀ ਇਹ ਕਿੰਨੇ ਫੁੱਟ ਵਾਲਾ ਹੈ। ਤੇ ਇੱਥੋਂ ਤੁਹਾਨੂੰ ਆਫਰਾਂ ਵੀ ਜਿਹੜੀਆਂ ਕੁਛ ਕੁ ਮਿਲ ਜਾਣਗੀਆਂ ਇਹ ਐਗਜੀਬਿਸ਼ਨ ਦੇ ਵਿੱਚ, ਹੈ ਨਾ। ਮੇਲੇ ਦੇ ਵਿੱਚੋਂ ਜੇ ਤੁਸੀਂ ਕੁਛ ਵੀ ਖਰੀਦ ਕੇ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਆਫਰਾਂ ਵੀ ਜਿਹੜੀਆਂ ਉਹ ਮਿਲਣਗੀਆਂ। ਇਹ ਸਾਰਾ ਆਪਾਂ ਤੁਹਾਨੂੰ ਦਿਖਾਇਆ ਹਾਲ ਨੰਬਰ 1, ਤੇ ਇਸ ਤੋਂ ਬਾਅਦ ਚੋਂ ਆਪਾਂ ਹੁਣ ਚੱਲਾਂਗੇ ਹਾਲ ਨੰਬਰ 2 ਦੇ ਵਿੱਚ। ਹਾਲ ਨੰਬਰ ਆਪਾਂ 2 ਜਾ ਕੇ ਦੇਖਦੇ ਹਾਂ। ਹੁਣ ਆਪਾਂ ਚੱਲਦੇ ਹਾਂ ਹਾਲ ਨੰਬਰ 2 ਦੇ ਵਿੱਚ। ਹਾਲ ਨੰਬਰ 2 ਤੁਹਾਨੂੰ ਦਿਖਾਉਂਦੇ ਹਾਂ, ਹਨਾ। ਤੇ ਇੱਥੇ ਆਪਾਂ ਦੇਖਦੇ ਹਾਂ ਵੀ ਆਪਾਂ ਨੂੰ ਕੀ ਕੀ ਦੇਖਣ ਨੂੰ ਜਿਹੜਾ ਮਿਲਦਾ। ਇੱਥੇ ਵੀ ਬਹੁਤ ਸਾਰੀਆਂ ਕੰਪਨੀਆਂ ਵੱਲੋਂ ਜਿਹੜੀਆਂ ਸਟਾਲਾਂ ਉਹ ਲਾਈਆਂ ਹੋਈਆਂ ਨੇ। ਤੇ ਇੱਥੇ ਵੀ ਸਾਰੀਆਂ ਜਿਹੜੀਆਂ ਕੰਪਨੀਆਂ ਆਈਆਂ ਨੇ, ਉਹਨਾਂ ਦੇ ਕੋਲ ਜਿਹੜਾ ਖੇਤੀਬਾੜੀ ਨਾਲ ਸੰਬੰਧਿਤ ਸਾਰਾ ਸਮਾਨ ਹੈ। ਜਿਵੇਂ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਪਾਰਟਸ ਹੋ ਗਏ, ਹਨਾ, ਜਿਹੜੇ ਐਗਰੀਕਲਚਰ ਦੇ ਵਿੱਚ ਇੰਪਲੀਮੈਂਟਸ ਵਰਤੇ ਜਾਂਦੇ ਨੇ, ਉਹਨਾਂ ਦੇ ਜਿਹੜੇ ਪਾਰਟ ਨੇ ਉਹ ਸਾਰੇ ਇੱਥੋਂ ਮਿਲਦੇ ਨੇ। ਜਿਹੜੀਆਂ ਇਹ ਸਟਾਲਾਂ ਨੇ, ਆਹ ਸਾਰੇ ਪਾਰਟ ਇੱਥੇ ਜਿਹੜੇ ਉਹ ਲਾਏ ਹੋਏ ਨੇ, ਸਾਰੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਨੇ, ਹਨਾ, ਉਹਨਾਂ ਦੇ ਸਪੇਅਰ ਪਾਰਟ ਤੁਹਾਨੂੰ ਇੱਥੋਂ ਜਿਹੜੇ ਉਹ ਮਿਲ ਜਾਣਗੇ। ਕਿਸੇ ਵੀ ਪਾਰਟ ਦੀ ਜ਼ਰੂਰਤ ਹੈ, ਉਹ ਤੁਸੀਂ ਇੱਥੋਂ ਜਿਹੜੇ ਉਹ ਖਰੀਦ ਸਕਦੇ ਹੋ। ਸਾਰੀਆਂ ਇਹ ਪਾਰਟ ਵਾਲੀਆਂ ਹੀ ਸਟਾਲਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਤੇ ਸਾਰੀਆਂ ਆਪਾਂ ਸਟਾਲਾਂ ਜਾ ਕੇ ਦੇਖਦੇ ਹਾਂ। ਵੱਖ-ਵੱਖ ਕੰਪਨੀਆਂ ਨੇ ਜਿਹੜੀਆਂ ਉਹ ਇੱਥੇ ਪਹੁੰਚੀਆਂ ਹੋਈਆਂ ਨੇਗੀਆਂ। ਤੇ ਜਿਵੇਂ ਆਪਾਂ ਪਹਿਲਾ ਨੰਬਰ ਹਾਲ ਦਿਖਾਇਆ ਸੀ ਤੁਹਾਨੂੰ, ਉਸ ਤਰ੍ਹਾਂ ਹੀ ਇਹ ਵੀ ਹਾਲ ਨੰਬਰ 2 ਬਹੁਤ ਵੱਡਾ ਹੈ।
ਚਾਰ ਨਹੀਂ ਹੁੰਦੀਆਂ ਲੱਗੀ ਹੋਈ, ਚਾਰ ਲੱਗੀ ਹੋਈ ਆ, ਦੋਨੋਂ ਤੇ ਲੱਗੀ ਹੋਈ ਆ।
ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ, ਹਨਾ। ਤੇ ਇਹ ਬਾਈ ਹੋਣੀਆਂ ਤੋਂ ਆਪਾਂ ਪੁੱਛਦੇ ਹਾਂ।
ਆਹ ਪਾਵਰ ਦੀ ਆ ਗਈ।
ਤੇ ਬਾਈ, ਇਹ ਸਿਕਿਉਰਿਟੀ ਲੌਕ ਵਗੈਰਾ ਨੇ ਕੀ ਹੈ ਜੀ?
ਹਾਂਜੀ ਭਾਜੀ, ਸਿਕਿਉਰਿਟੀ ਲੌਕਸ ਆ ਜਾਂਦੇ ਭਾਜੀ।
ਅੱਛਾ ਜੀ।
ਇਹ ਤੁਸੀਂ ਮੇਨ ਡੋਰ ਤੇ ਲਾਉਣਾ ਹੋਵੇ ਜਾਂ ਤੁਸੀਂ ਆਫਿਸ 'ਚ ਲਾਉਣਾ ਹੋਵੇ ਕਿ ਅਨਆਥੋਰਾਈਜ਼ਡ ਪਰਸਨ ਐਂਟਰ ਨਾ ਕਰ ਪਾਵੇ ਤੁਹਾਡੇ।
ਹਾਂਜੀ ਹਾਂਜੀ।
ਆਹ ਅਟੈਂਡੈਂਸ ਮਸ਼ੀਨਸ ਹੋ ਗਈਆਂ, ਆਹ ਵਾਟਰਪ੍ਰੂਫ ਹੈ। ਤੁਸੀਂ ਕਹਿੰਦੇ ਕਿ ਮੇਰਾ ਆਊਟਡੋਰ ਆਫਿਸ ਹੈ, ਕਿ ਤੁਸੀਂ ਕਹਿੰਦੇ ਮੇਰਾ ਆਊਟਡੋਰ 'ਚ ਆਫਿਸ ਆ, ਬਾਹਰ ਲੱਗਣੀ ਮਸ਼ੀਨ, ਇਹ ਆ ਲਗਾ ਸਕਦੇ ਹੋ ਕਿ ਇਹ 'ਚ ਵਾਟਰਪ੍ਰੂਫ ਪਾਉਣ ਦੀ ਕੋਈ ਦਿੱਕਤ ਨਹੀਂ ਹੈ।
ਹਾਂਜੀ। ਠੀਕ ਹੈ ਜੀ।
ਇਹ ਫਿੰਗਰਪ੍ਰਿੰਟ ਕਾਰਡ ਪਾਸਵਰਡ ਦੇ ਨਾਲ ਹੈ, ਇਹ ਕਾਰਡ ਔਰ ਪਾਸਵਰਡ ਦੇ ਨਾਲ ਹੈ।
ਹਾਂਜੀ, ਠੀਕ ਹੈ। ਇਹਨਾਂ ਦੀ ਕੀਮਤ ਕਿੰਨੇ ਤੋਂ ਸਟਾਰਟ ਹੈ ਜੀ?
ਸੋ ਸਟਾਰਟ ਆਪਣੀ ਜਿਹੜੀ ਹੋ ਜਾਂਦੀ ਹੈ ਸਰ, ਜਿਹੜੇ ਫਿੰਗਰਪ੍ਰਿੰਟ ਵਾਲੀ ਸਟਾਰਟ ਹੋ ਜਾਂਦੀ ਸਰ 9500 ਰੁਪਏ ਤੋਂ ਵਿਦ ਐਕਸੈਸ ਕੰਟਰੋਲ ਲੋਕ ਲਾ ਕੇ, ਇਹ ਹੁੰਦਾ ਸਰ 6500 ਰੁਪਏ ਤੋਂ।
ਹਾਂਜੀ, ਠੀਕ ਹੈ ਜੀ। ਹਾਂਜੀ, 6500 ਦਾ।
ਹਾਂਜੀ, ਬਾਕੀ ਆਪਣੇ ਕੋਲ ਸਾਰੇ ਮਸ਼ੀਨਸ, ਬਾਇਓਮੈਟ੍ਰਿਕਸ ਕੈਮਰੇ ਆ ਗਏ, ਵਾਈਫਾਈ ਰੋਟੇਸ਼ਨ ਦੇ ਨਾਲ।
ਠੀਕ ਹੈ ਜੀ, ਠੀਕ ਹੈ। ਤੇ ਹਾਂਜੀ, ਠੀਕ ਹੈ। ਇਹ ਵਾਈਫਾਈ ਕੈਮਰੇ ਨੇ ਇਹ?
ਇਹ ਵਾਈਫਾਈ ਸਰ 360 ਰੋਟੇਸ਼ਨ ਦੇ ਨਾਲ ਹੈ।
ਹਾਂਜੀ,
ਇਹ 'ਚ ਆਡੀਓ ਇਨ ਤੇ ਆਊਟ ਦੋਨੋਂ ਹੈ, ਤੁਸੀਂ ਆਵਾਜ਼ ਸੁਣ ਵੀ ਸਕਦੇ ਹੋ, ਗੱਲ ਵੀ ਕਰ ਸਕਦੇ ਹੋ।
ਠੀਕ। ਠੀਕ ਹੈ ਜੀ।
ਤੇ ਉਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ, ਇਹ 'ਚ ਮੈਮਰੀ ਕਾਰਡ ਪਾ ਤਾ 64 GB ਦਾ, ਤੁਹਾਡੀ ਰਿਕਾਰਡਿੰਗ ਸ਼ੋਅ ਹੋ ਜੂਗੀ। ਹਾਂਜੀ ਭਾਜੀ, ਪ੍ਰੋਬਲਮ ਤੇ ਉਹ ਚੀਜ਼ ਹੈ ਸਰ।
ਹੋ ਜੂ। ਠੀਕ ਹੈ ਜੀ, ਠੀਕ ਠੀਕ।
ਤੇ ਇਸ ਤਰ੍ਹਾਂ ਦੀਆਂ ਸਾਰੀਆਂ ਕੰਪਨੀਆਂ ਐਗਜੀਬਿਸ਼ਨ ਦੇ ਵਿੱਚ ਆਈਆਂ ਹੋਈਆਂ ਨੇ, ਜਿਵੇਂ ਬਾਈ ਹੋਣੀਆਂ ਨੇ ਸਾਰੀ ਇਨਫੋਰਮੇਸ਼ਨ ਦਿੱਤੀ ਹੈ ਨਾ। ਆਹ ਕੁਛ ਸਿਕਿਉਰਿਟੀ ਲੌਕ ਹੋ ਗਏ ਤੇ ਇਹਨਾਂ ਦੇ ਕੋਲ ਕੈਮਰੇ ਹੋ ਗਏ ਤੇ ਐਵੇਂ ਵੱਖ-ਵੱਖ ਕੰਪਨੀਆਂ ਆਈਆਂ ਹੋਈਆਂ ਨੇ।
ਅਟੈਂਡੈਂਸ ਮਸ਼ੀਨਾਂ,
ਅੱਛਾ, ਇਹ ਸਾਰੀਆਂ ਬਾਇਓ ਅਟੈਂਡੈਂਸ ਮਸ਼ੀਨਾਂ ਨੇ।
ਇਹ ਸਾਰੀ ਮਸ਼ੀਨਾਂ ਬਾਇਓਮੈਟ੍ਰਿਕਸ ਹੁੰਦੀਆਂ।
ਇਹ ਜਿਵੇਂ ਆਪਾਂ ਸਕੂਲ, ਕਾਲਜ ਜਾਂ ਕਿਸੇ ਵੀ ਕੰਪਨੀ ਦੇ ਵਿੱਚ ਯੂਜ਼ ਕਰਦੇ ਨੇ।
ਹਾਂਜੀ, ਫੈਕਟਰੀ 'ਚ ਹੋ ਗਏ।
ਹਾਂਜੀ, ਇਹ ਬਾਇਓਮੈਟ੍ਰਿਕ ਅਟੈਂਡੈਂਸ ਮਸ਼ੀਨਾਂ ਨੇਗੀਆਂ ਤੇ ਐਵੇਂ ਸਾਰੀਆਂ ਕੰਪਨੀਆਂ ਨੇਗੀਆਂ ਇੱਥੇ। ਤੇ ਅੱਗੇ ਚੱਲਦੇ ਹਾਂ, ਅੱਗੇ ਕੁਛ ਹੋਰ ਆਪਾਂ ਜਾ ਕੇ ਦੇਖਦੇ ਆਂਗੇ। ਤੇ ਵੱਖ-ਵੱਖ ਕੰਪਨੀਆਂ ਜਿਹੜੀਆਂ ਆਈਆਂ ਹੋਈਆਂ ਨੇਗੀਆਂ ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਵੀ ਇੱਥੇ ਆਈਆਂ ਹੋਈਆਂ ਨੇ ਜਿਹੜੀਆਂ ਉੱਪਰ ਆਪਾਂ ਚਾਦਰਾਂ ਪਾਉਂਦੇ ਹਾਂ। ਇਹ ਆਪਾਂ ਪਹਿਲਾਂ ਵੀ ਇੱਕ ਮੇਰੇ ਖਿਆਲ 'ਚ ਵੀਡੀਓ ਦੇ ਵਿੱਚ ਦਿਖਾਈਆਂ ਸੀਗੀਆਂ ਹਨਾ। ਤੇ ਆਹ ਸਾਰੀਆਂ ਚਾਦਰਾਂ ਨੇਗੀਆਂ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਆਪਾਂ ਘਰਾਂ ਦੇ ਵਿੱਚ ਪਾਉਂਦੇ ਹਾਂ ਜਾਂ ਆਪਾਂ ਆਪਦੇ ਜਿਹੜੇ ਉਹ ਬਣਾਉਂਦੇ ਹਾਂ, ਸ਼ੈੱਡ ਬਣਾਉਂਦੇ ਹਾਂ ਹਨਾ, ਉਹ ਸਾਰੀਆਂ ਕੰਪਨੀਆਂ ਨੇਗੀਆਂ। ਤੇ ਅੱਗੇ ਦੇਖਦੇ ਹਾਂ ਆਪਾਂ ਤੇ ਇੱਥੇ ਹੋਰ ਬਹੁਤ ਸਾਰੇ ਸਪੇਅਰ ਪਾਰਟ ਨੇਗੇ। ਇਹ ਕੰਪਨੀ ਜਿਵੇਂ ਇੱਥੇ ਆਈ ਹੋਈ ਆ ਹਨਾ, ਤੇ ਬਾਈ ਹੁਣੀਆਂ ਤੋਂ ਆਪਾਂ ਇਨਫੋਰਮੇਸ਼ਨ ਵੀ ਜਿਹੜੀ ਉਹ ਲਵਾਂਗੇ, ਜਾਣਕਾਰੀ ਲਵਾਂਗੇ। ਤੇ ਕੀ ਕੀ ਹੁੰਦਾ ਸਰ ਤੁਹਾਡੀ ਕੰਪਨੀ ਦੇ ਕੋਲ, ਕੀ ਕੀ ਬਣਾਉਂਦੇ ਹੋ?
New tech transmission.
ਅੱਛਾ, ਠੀਕ ਹੈ ਜੀ। ਤੇ ਐਵੇਂ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇ, ਸਾਰੀਆਂ ਸਟਾਲਾਂ ਨੇ ਲਾਈਆਂ ਹੋਈਆਂ ਨੇ। ਤੇ ਆਹ ਸਾਰੇ ਜਿਵੇਂ ਇਹਨਾਂ ਦੀ ਬੈਲਟ ਹੋ ਗਈ ਹੈ ਨਾ, ਤੇ ਇਸ ਤਰ੍ਹਾਂ ਦੀਆਂ ਸਾਰੀਆਂ ਇਹ ਚੀਜ਼ਾਂ ਸਾਰੇ ਉਹ ਤਿਆਰ ਕਰਦੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਕੀ ਕੀ ਹੁੰਦਾ ਜੀ ਆਪਣੀ ਕੰਪਨੀ ਦਾ?
ਆਪਣੀ ਵੀਰੇ ਕੰਬਾਈਨਾਂ ਦਾ ਆਪਣਾ ਕੰਮ ਹੈਗਾ, ਉਹ ਘਰ ਜਾ ਕੇ ਕਰ ਦਿਆਂਗੇ ਹਨਾ। ਕੰਬਾਈਨ ਦੀ ਜਿਵੇਂ ਮੇਨਲੀ SMS ਹੈਗਾ, ਕੰਬਾਈਨ ਦੇ ਪਿੱਛੇ SMS ਲੱਗਦਾ, ਕੰਬਾਈਨ ਦੇ ਪਿੱਛੇ 4x4 ਲੱਗਦਾ ਹੈ, ਕੰਬਾਈਨ ਦਾ AC cabin ਹੈਗਾ।
ਹਾਂਜੀ
ਇਹਦੀ ਸਰਵਿਸ ਆਪਣੀ ਜਿਵੇਂ ਕੰਬਾਈਨ ਵੀਰੇ ਐਡਾ ਬੜਾ ਸਾਧਨ ਆ, ਉਹਨੂੰ ਕਿਤੇ ਦੂਸਰੀ ਜਗ੍ਹਾ ਲੈ ਕੇ ਜਾਣਾ ਔਖਾ ਹੈ, ਪਰ ਆਪਾਂ ਇਹਦੀ ਸਰਵਿਸ ਹੈ ਜਿਹੜੀ ਸਾਰੇ ਜਿਹੜੇ ਅਸੈਸਰੀ ਮਸ਼ੀਨਸ ਨੇ ਉਹ ਘਰੇ ਜਾ ਕੇ ਦੇ ਰਹੇ ਹਾਂਗੇ।
ਹਾਂਜੀ,
ਤੇ ਮੇਨਲੀ ਆਪਣਾ ਸਾਰਾ ਕੰਮ ਜਿਵੇਂ 4x4 ਪਿਆ ਹੈਗਾ, ਜਿਵੇਂ ਮੂੰਗੀ ਆਪਣਾ ਮੱਕੀ ਦਾ ਸੀਜ਼ਨ ਆ ਰਿਹਾ ਹੈਗਾ, ਉਹਦੇ ਵਿੱਚ ਕੰਬਾਈਨ 4x4 ਪਿੱਛੇ ਲੱਗ ਜਾਂਦਾ ਹੈਗਾ ਤਾਂ ਕਿ ਮਸ਼ੀਨ ਚੱਲਣ 'ਚ ਆਸਾਨੀ ਰਹੇ। ਤੇ SMS ਸਾਨੂੰ ਸਾਰਿਆਂ ਨੂੰ ਪਤਾ ਹੈ, ਰਾਈਸ ਆਪਣਾ ਜੀਰੀ 'ਚ ਲੋੜ ਪੈਂਦੀ ਹੈ, ਝੋਨੇ 'ਚ ਲੋੜ ਪੈਂਦੀ ਹੈਗੀ, ਤੇ ਉਹਦੇ ਪਿੱਛੇ ਲੱਗਦਾ। ਆਪਣੀ ਸਰਵਿਸ ਮੇਨਲੀ ਇਹੀ ਹੈ ਕਿਸਾਨ ਦੇ ਲਈ ਕਿ ਆਪਾਂ ਘਰੇ ਜਾ ਕੇ ਸਰਵਿਸ ਦੇ ਰਹੇ ਹਾਂਗੇ, ਉਹਨੂੰ ਆਪਣੀ ਮਸ਼ੀਨ ਕਿਤੇ ਹੋਰ ਨਹੀਂ ਲੈ ਕੇ ਜਾਣੀ ਪਊਗੀ। ਬਾਕੀ ਆਪਾਂ ਆਫਰ ਲਾਇਆ ਹੈਗਾ, ਜੇ ਕਿਸੇ ਨੇ ਬੁੱਕ ਕਰਾਉਣਾ 4x SMS ਜਾਂ AC cabin, ਆਪਾਂ 10,000 ਦੀ ਛੂਟ ਦੇ ਰਹੇ ਹਾਂ ਮੇਲੇ ਤੇ 5 ਤੋਂ 8 ਤਰੀਕ ਤੱਕ।
ਠੀਕ ਹੈ ਜੀ, ਮੇਲੇ ਦਾ।
ਜੀ। ਆਪਣੀ ਕੰਬਾਈਨ ਦਾ ਆਪਣਾ ਫਰਮ ਦਾ ਨਾਮ MSN engineering Gurdialpuri.
ਠੀਕ, ਗੁਰਦਿਆਲਪੁਰ, ਠੀਕ ਹੈ ਜੀ, ਧੰਨਵਾਦ ਜੀ।
ਹਾਂਜੀ ਜੀ, ਠੀਕ ਹੈ, thank you.
ਤੇ ਐਵੇਂ ਸਾਰੀਆਂ ਸਟਾਲਾਂ ਨੇ, ਜਿਵੇਂ ਆਪਾਂ ਨੂੰ ਇਨਫੋਰਮੇਸ਼ਨ ਦਿੱਤੀ ਹੈ ਸਰ ਹੁਣੀਆਂ ਨੇ, ਕਹਿੰਦੇ ਵੀ ਆਫਰ ਜਿਹੜੀ ਲੱਗੀ ਹੋਈ ਹੈ, ਜੇ ਤੁਸੀਂ ਮੇਲੇ ਦੇ ਵਿੱਚ ਆ ਕੇ ਬੁੱਕ ਕਰਵਾਉਂਦੇ ਹੋ ਤਾਂ ਤੁਹਾਨੂੰ ਆਫਰ ਜਿਹੜੀ ਉਹ ਮਿਲ ਜੂਗੀ। ਐਵੇਂ ਵੱਖ-ਵੱਖ ਕੰਪਨੀਆਂ ਵਾਲੇ ਇੱਥੇ ਪਹੁੰਚੇ ਹੋਏ ਨੇ, ਇਹਨਾਂ ਨੇ ਆਪਣੀਆਂ ਸਟਾਲਾਂ ਜਿਹੜੀਆਂ ਉਹ ਲਾਈਆਂ ਹੋਈਆਂ ਨੇ। ਤੇ ਆਹ ਵੀ ਇੱਥੋਂ ਜਿਵੇਂ ਆਪਾਂ ਅੱਗੇ ਹੋਰ ਮੇਲਿਆਂ ਦੇ ਵਿੱਚ ਵੀ ਤੁਹਾਨੂੰ ਦਿਖਾਉਂਦੇ ਹੁੰਦੇ ਆ ਹਨਾ, ਕੁਛ ਐਵੇਂ ਕਟਰ ਵੀ ਮਿਲ ਜਾਣਗੇ ਸਾਰੇ ਸਬਜ਼ੀ ਕੱਟਣ ਵਾਲੇ। ਇਹ ਵੱਖ-ਵੱਖ ਤਰੀਕੇ ਦੇ ਕਟਰ ਹੁੰਦੇ ਨੇ, ਸਾਰਾ ਘਰਾਂ ਦੇ ਵਿੱਚ ਵਰਤੋਂ ਵਾਲਾ ਸਮਾਨ ਤੁਹਾਨੂੰ ਇੱਥੇ ਜਿਹੜਾ ਉਹ ਮਿਲ ਜੂਗਾ। ਇਹ ਬਾਈ ਹੋਣੀ ਹਲੇ ਸੈਟਿੰਗ ਕਰ ਰਹੇ ਨੇ, ਨਹੀਂ ਇਹ ਕੱਟ ਕੇ ਵੀ ਦਿਖਾਉਂਦੇ ਹੁੰਦੇ ਨੇ। ਤੇ ਅੱਗੇ ਆਪਾਂ ਚੱਲਦੇ ਆਂਗੇ, ਹੋਰ ਤੁਹਾਨੂੰ ਦਿਖਾਉਂਦੇ ਆਂਗੇ ਜਾ ਕੇ।
ਸਾਰੀਆਂ ਇਹ ਕੰਪਨੀਆਂ ਤਕਰੀਬਨ ਖੇਤੀਬਾੜੀ ਨਾਲ ਸੰਬੰਧਿਤ ਕੰਪਨੀਆਂ ਨੇਗੀਆਂ ਇੱਥੇ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਹਨਾ। ਕੁਛ ਜਿਵੇਂ ਇਹਨਾਂ ਦੇ ਪਾਈਪ ਹੋ ਗਏ, ਐਵੇਂ ਪਾਈਪ ਵਾਲੀਆਂ ਕੰਪਨੀਆਂ ਵੀ ਇੱਥੇ ਜਿਹੜੀਆਂ ਆਈਆਂ ਹੋਈਆਂ ਨੇ। ਜਿਹੜੀਆਂ ਕੰਪਨੀਆਂ ਪਾਈਪਸ ਬਣਾਉਂਦੀਆਂ ਨੇ, ਪਾਈਪ ਪ੍ਰੋਵਾਈਡ ਜਿਹੜੀਆਂ ਉਹ ਕਰਦੀਆਂ ਨੇ, ਇਹ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇ। ਅੱਗੇ ਚੱਲ ਕੇ ਆਪਾਂ ਅੱਗਿਓਂ ਜਾ ਕੇ ਦੇਖਦੇ ਹਾਂ। ਅਤੇ ਵੱਖ ਵੱਖ ਮਸ਼ੀਨਰੀ ਸਾਰੀਆਂ ਹੀ ਇੱਥੇ ਹੈ ਨਾ ਪਹੁੰਚੀ ਹੋਈ ਹੈ, ਕੰਪਨੀਆਂ ਲੈ ਕੇ ਇੱਥੇ ਆਈਆਂ ਹੋਈਆਂ ਨੇਗੀਆਂ ਸਾਰਿਆਂ ਨੇ, ਵੱਖ ਵੱਖ ਕੰਪਨੀ ਵਾਲਿਆਂ ਨੇ। ਅਤੇ ਇੱਧਰ ਨਾਲੇ ਕੁਛ ਖਾਣ ਪੀਣ ਵਾਲੀਆਂ ਸਟੋਲ ਵੀ ਜਿਹੜੀਆਂ ਉਹ ਹੈਗੀਆਂ ਨੇ, ਹੈ ਨਾ। ਅਤੇ ਇੱਥੇ ਤੁਸੀਂ ਖਾ ਪੀ ਵੀ ਸਕਦੇ ਹੋ, ਜਿਵੇਂ ਆਹ ਗਰਿੱਲ ਪੁਆਇੰਟ ਹੋ ਗਿਆ, ਚਾਏ ਪੇ ਚਰਚਾ ਹੋ ਗਈ, ਹੈ ਨਾ। ਇਸ ਤਰ੍ਹਾਂ ਦੀਆਂ ਸਟੋਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਖਾਣ ਪੀਣ ਵਾਲੀਆਂ ਸਟੋਲਾਂ ਵੀ ਤੁਹਾਨੂੰ ਮਿਲ ਜਾਣਗੀਆਂ। ਇਹ ਹਾਲ ਨੰਬਰ 2 ਹੈ, ਹਾਲ ਨੰਬਰ 2 ਦੇ ਵਿੱਚ। ਅਤੇ ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲ ਜਾਣਗੀਆਂ, ਐਕਸਰਸਾਈਜ਼ ਵਾਸਤੇ, ਮਸਾਜ ਵਾਸਤੇ, ਹੈ ਨਾ। ਐਵੇਂ ਦੀਆਂ ਮਸ਼ੀਨਾਂ ਵੀ ਤੁਸੀਂ ਇੱਥੋਂ ਜਿਹੜੀਆਂ ਉਹ ਲੈ ਕੇ ਜਾ ਸਕਦੇ ਹੋ ਸਾਰੀਆਂ। ਇਹ ਕੁਛ ਇੱਧਰ ਮਸਾਜ ਵਾਲੀਆਂ ਮਸ਼ੀਨਾਂ ਹੋ ਗਈਆਂ, ਮਸਾਜ ਵਾਸਤੇ ਜਿਹੜੀਆਂ ਯੂਜ਼ ਹੁੰਦੀਆਂ ਨੇ, ਫੁੱਟ ਮਸਾਜ ਹੋ ਗਿਆ ਜਿਵੇਂ, ਹੈ ਨਾ, ਸਾਰੀ ਫੁੱਲ ਬਾਡੀ ਦੀ ਮਸਾਜ ਹੋ ਗਿਆ। ਅਤੇ ਕੁਛ ਇੱਧਰ ਹੋਰ ਮਸ਼ੀਨਾਂ ਸਾਰੀਆਂ ਜਿਹੜੀਆਂ ਮਸਾਜ ਵਾਲੀਆਂ ਹੋ ਗਈਆਂ, ਸਾਰੀਆਂ ਮਸਾਜ ਵਾਲੀਆਂ ਮਸ਼ੀਨਾਂ ਨੇ। ਸਾਰੇ ਇਹਨਾਂ ਦੀ ਸਟਾਲ ਦੇ ਉੱਪਰ ਸਮਾਨ ਜਿਹੜਾ ਮਸਾਜ ਵਾਲਾ ਹੈ। ਸਪਰਿੰਗ, ਹਾਂ ਸਪਰਿੰਗ ਨੇ ਸਾਰੇ ਇਹ ਸਪਰਿੰਗ ਇਹ ਜਿਹੜੇ ਉਹ ਤਿਆਰ ਕਰਦੇ ਨੇ। ਵੱਖ ਵੱਖ ਸਮਾਨ ਜਿਹੜਾ ਇਹ ਆਪਦਾ ਲੈ ਕੇ ਪਹੁੰਚੇ ਹੋਏ ਨੇਗੇ ਇੱਥੇ। ਅਤੇ ਇਸ ਤਰ੍ਹਾਂ ਸਾਰੀਆਂ ਕੰਪਨੀਆਂ ਆਈਆਂ ਹੋਈਆਂ ਨੇਗੀਆਂ ਇੱਥੇ, ਸਾਰੀਆਂ ਕੰਪਨੀਆਂ ਨੇ ਮੇਲੇ ਦੇ ਵਿੱਚ ਹਿੱਸਾ ਜਿਹੜਾ ਉਹ ਲਿਆ ਹੋਇਆ। ਅਤੇ ਆਹ ਵੀ ਕੁਛ ਪਸ਼ੂਆਂ ਦੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਆ ਗਈਆਂ, ਜਿਹੜੇ ਪਸ਼ੂਆਂ ਵਾਸਤੇ ਦੁੱਧ ਵਧਾਉਣ ਵਾਸਤੇ ਸਾਰੇ ਪ੍ਰੋਡਕਟ ਹੋ ਗਏ, ਹੈ ਨਾ। ਅਤੇ ਇਹ ਇੱਥੇ ਪਹੁੰਚੇ ਹੋਏ ਨੇਗੇ ਆਪਦਾ ਸਾਰਾ ਸਮਾਨ ਲੈ ਕੇ। ਅਤੇ ਐਵੇਂ ਸਾਰੀਆਂ ਸਟੋਲਾਂ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇਹ ਮੇਲੇ ਦੇ ਵਿੱਚ, ਇਹ ਐਗਜੀਬਿਸ਼ਨ ਦੇ ਵਿੱਚ ਸਾਰੀਆਂ ਕੰਪਨੀਆਂ ਇੱਥੇ ਆਈਆਂ ਹੋਈਆਂ ਨੇਗੀਆਂ। ਅਤੇ ਵਧੀਆ ਮੌਕਾ ਹੈ, ਜੇ ਤੁਸੀਂ ਕੋਈ ਵੀ ਚੀਜ਼ ਲੈਣੀ ਹੈ ਤਾਂ ਇੱਥੋਂ ਤੁਹਾਨੂੰ ਖਾਸ ਜਿਹੜੇ ਆਫਰ ਮਿਲ ਜਾਣਗੇ। ਜਿਵੇਂ ਪਿੱਛੇ ਬਾਈ ਹੋਣੀਆਂ ਨੇ ਦੱਸਿਆ ਸੀਗਾ ਵੀ 10,000 ਦੇ ਆਫਰ 'ਤੇ ਤੁਸੀਂ ਜਿਹੜਾ ਉਹ ਸਮਾਨ ਇੱਥੋਂ ਲੈ ਕੇ ਜਾ ਸਕਦੇ ਹੋ। ਅਤੇ ਬਾਕੀ ਹੋਰ ਪਾਰਟਸ ਦੇ ਨਾਲ ਨਾਲ ਕੁਛ ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਮਿਲ ਜਾਣਗੀਆਂ, ਜਿਵੇਂ ਕੁਛ ਆਹ ਜਿਹੜੇ ਐਗਜ਼ੋਸਟ ਫੈਨ ਹੋ ਗਏ ਵੱਡੇ, ਜਿਹੜੇ ਵੱਡੇ ਫੈਕਟਰੀਆਂ ਦੇ ਵਿੱਚ ਜਾਂ ਫਾਰਮਾਂ ਦੇ ਵਿੱਚ ਜਿਹੜੇ ਉਹ ਲਾਏ ਜਾਂਦੇ ਨੇ, ਇਸ ਤਰ੍ਹਾਂ ਦੇ ਜਾਂ ਚੀਜ਼ਾਂ ਵੀ ਤੁਹਾਨੂੰ ਇੱਥੋਂ ਜਿਹੜੀਆਂ ਉਹ ਮਿਲਣਗੀਆਂ। ਆਹ ਸਾਰੇ ਵੱਡੇ ਵੱਡੇ ਫੈਨ ਹੋ ਗਏ, ਹੈ ਨਾ, ਐਗਜ਼ੋਸਟ ਫੈਨ ਹੋ ਗਏ ਵੱਡੇ ਵੱਡੇ। ਅਤੇ ਇਹ ਕੰਪਨੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ। ਆਹ ਫੈਨ ਤੁਸੀਂ ਦੇਖ ਸਕਦੇ ਹੋ ਵੱਡੀਆਂ ਫੈਕਟਰੀਆਂ ਦੇ ਵਿੱਚ ਲਾਉਣ ਨੂੰ। ਅਤੇ ਬਹੁਤ ਵੱਡਾ ਇਹ ਐਗਜੀਬਿਸ਼ਨ ਹੈ ਅਤੇ ਦੇਖਣ ਵਾਲਾ, ਬਹੁਤ ਨਵੀਆਂ ਨਵੀਆਂ ਚੀਜ਼ਾਂ ਇੱਥੋਂ ਜਿਹੜੀਆਂ ਉਹ ਦੇਖਣ ਨੂੰ ਮਿਲਦੀਆਂ ਨੇ। ਇਹ ਐਗਜੀਬਿਸ਼ਨ ਦੇ ਵਿੱਚੋਂ ਬਹੁਤ ਕੁਛ ਨਵਾਂ ਜਿਹੜਾ ਇੱਥੋਂ ਆਪਾਂ ਨੂੰ ਦੇਖਣ ਨੂੰ ਮਿਲਦਾ ਇਹ ਐਗਜੀਬਿਸ਼ਨ ਦੇ ਵਿੱਚੋਂ। ਤਕਰੀਬਨ ਸਾਰੀਆਂ ਪੰਜਾਬ ਦੀਆਂ ਕੰਪਨੀਆਂ ਇੱਥੇ ਜਿਹੜੀਆਂ ਉਹ ਪਹੁੰਚੀਆਂ ਹੋਈਆਂ ਨੇਗੀਆਂ। ਜਿਵੇਂ ਇੱਧਰ ਆਹ ਲੇਜ਼ਰ ਵਾਲੀ ਹੋ ਗਿਆ ਨਾ, ਅਤੇ ਇਹ ਸਾਰੇ ਇਹ ਲੇਜ਼ਰ ਵਾਲੇ ਬਣਾਉਂਦੇ ਨੇ। ਐਵੇਂ ਆਪਦਾ ਸਾਰਾ ਸਮਾਨ ਇਹ ਇੱਥੇ ਡਿਸਪਲੇ ਜਿਹੜਾ ਉਹ ਕਰਦੇ ਨੇ। ਖੇਤੀਬਾੜੀ ਨਾਲ ਸੰਬੰਧਿਤ ਸਾਰੀ ਮਸ਼ੀਨਰੀ ਤੁਹਾਨੂੰ ਇੱਥੋਂ ਜਿਹੜੀ ਮਿਲੂ। ਇਹ ਸਾਰੇ ਲੇਜ਼ਰ ਕਰਾਹ ਹੋ ਗਏ, ਜਿਹੜੀ ਲੇਜ਼ਰ ਨਾਲ ਜਿਹੜੇ ਉਹ ਕਰਾਹ ਚੱਲਦੇ ਨੇ।
ਤੇ ਇਹ ਸਾਰਾ ਹਾਲ ਨੰਬਰ ਇਹ 2 ਆ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਨਾ, ਇਹ ਹਾਲ ਨੰਬਰ 2 ਤੁਸੀਂ ਜਿਹੜਾ ਉਹ ਦੇਖ ਰਹੇ ਹੋ। ਇੱਥੇ ਮੈਸੀ ਟਰੈਕਟਰ ਵਾਲਿਆਂ ਦੀ ਸਟਾਲ ਵੀ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲ ਜੂਗੀ। ਮੈਸੀ ਟਰੈਕਟਰ ਵਾਲਿਆਂ ਨੇ ਸਟਾਲ ਇੱਥੇ ਆਪਦੀ ਜਿਹੜੀ ਉਹ ਲਾਈ ਹੋਈ ਹੈ। ਇਹਨਾਂ ਦੇ ਵੱਖ-ਵੱਖ ਸਾਰੇ ਟਰੈਕਟਰ ਨੇਗੇ ਇੱਥੇ। ਆ ਜਿਵੇਂ ਮੈਸੀ ਵਾਲਿਆਂ ਦਾ ਆ ਗਿਆ, ਇਹਨਾਂ ਨੇ ਰੇਟ ਵੀ ਜਿਹੜੇ ਆਪਦੇ ਲਿਖ ਕੇ ਲਾਏ ਹੋਏ ਨੇ ਤੇ ਇਹਦਾ ਰੇਟ 9.5 ਲੱਖ ਰੁਪਈਆ ਤੇ ਇਹਦਾ 8055 ਇਹ ਮਾਡਲ ਹੈ, 9.5 ਲੱਖ ਰੁਪਈਆ ਇਹਦਾ ਜਿਹੜਾ ਉਹ ਰੇਟ ਹੈ। ਤੇ ਸਾਰੀਆਂ ਕੰਪਨੀਆਂ ਟਰੈਕਟਰ ਵਾਲੀਆਂ ਵੀ ਇੱਥੇ ਜਿਹੜੀਆਂ ਉਹ ਆਈਆਂ ਹੋਈਆਂ ਨੇਗੀਆਂ। ਤੇ ਆਹ ਆ ਗਿਆ 254 DI ਹੈ ਨਾ, ਤੇ ਇਹਦਾ 10 ਲੱਖ ਰੁਪਈਆ ਮੁੱਲ ਹੈ। 254 ਦਾ ਤੁਹਾਨੂੰ 10 ਲੱਖ ਜਿਹੜਾ ਉਹ ਮੁੱਲ ਹੈ ਇਹਦਾ, 10 ਲੱਖ ਦੇ ਵਿੱਚ ਤੁਹਾਨੂੰ ਜਿਹੜਾ ਇਹ ਮਿਲੂ। ਤੇ ਵੱਖ-ਵੱਖ ਮਾਡਲ ਇਹਨਾਂ ਦੇ ਜਿਹੜੇ ਇੱਥੇ ਲਾਏ ਹੋਏ ਨੇ, ਜਿਵੇਂ 9563 ਆ ਗਿਆ, ਇਹ 13.5 ਲੱਖ ਰੁਪਈਆ ਇਹਨਾਂ ਨੇ ਮੁੱਲ ਜਿਹੜਾ ਉਹ ਲਾਇਆ ਹੋਇਆ। ਤੇ ਸਾਰੇ ਟਰੈਕਟਰ ਹੋ ਗਏ, ਖੇਤੀਬਾੜੀ ਨਾਲ ਸੰਬੰਧਿਤ ਮਸ਼ੀਨਰੀ ਹੋ ਗਈ, ਇਹ ਮੇਲੇ ਦੇ ਵਿੱਚ ਆਪਾਂ ਨੂੰ ਜਿਹੜੀ ਉਹ ਦੇਖਣ ਨੂੰ ਮਿਲੂਗੀ। ਤੇ ਵੱਖ-ਵੱਖ ਕੰਪਨੀਆਂ ਇੱਥੇ ਸਾਰੀਆਂ ਉਹ ਪਹੁੰਚੀਆਂ ਹੋਈਆਂ ਨੇ, ਜਿਵੇਂ ਆਹ ਬਿਜਾਈ ਵਾਲੀ ਮਸ਼ੀਨ ਹੋ ਗਈ ਹੈ ਨਾ, ਇਹ ਮਸ਼ੀਨ ਵੀ ਆਪਦੀ ਇੱਥੇ ਉਹ ਲੈ ਕੇ ਆਏ ਹੋਏ ਨੇ। ਇਹਦਾ ਮੁੱਲ ਵੀ ਜਿਹੜਾ ਇਹਨਾਂ ਨੇ ਇੱਥੇ ਲਾਇਆ ਹੋਇਆ 5,99,000 ਰੁਪਈਆ ਤੇ ਮੇਲੇ ਦੇ ਇਹਦਾ 40,000 ਆਫਰ ਹੈ। 40,000 ਆਫਰ ਨਾਲ ਤੁਹਾਨੂੰ ਇਹ ਜਿਹੜੀ ਮਸ਼ੀਨ ਉਹ ਮਿਲ ਜੂਗੀ। 40,000 ਆਫਰ ਹੈ ਇਹਦੇ 'ਤੇ, ਤੁਹਾਨੂੰ ਆਪਾਂ 5,99,000 ਇਹਦਾ ਪ੍ਰਾਈਸ ਆ, 40,000 ਘਟਾ ਕੇ ਇਹਦੇ 'ਤੇ ਆਪਾਂ ਨੂੰ ਆਫਰ ਜਿਹੜੀ ਉਹ ਮਿਲ ਜੂਗੀ। ਤੇ ਇੱਧਰ ਕੁਛ ਹੋਰ ਸਟਾਲਾਂ ਨੇ, ਆ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਜਿਵੇਂ ਆਹ ਸਪਰੇਅ ਵਾਲੀਆਂ ਸਾਰੀਆਂ ਢੋਲੀਆਂ ਆ ਗਈਆਂ ਤੇ ਆਹ ਸਪਰੇਅ ਵਾਲੇ ਜਿਹੜੇ ਪੰਪ ਨੇ ਉਹ ਸਾਰੇ ਇੱਥੋਂ ਮਿਲਣਗੇ। ਤੇ ਇਹਨਾਂ ਨੇ ਮੁੱਲ ਵੀ ਜਿਹੜੇ ਇਹਨਾਂ ਦੇ ਲਿਖ ਕੇ ਲਾਏ ਹੋਏ ਨੇ ਹਨਾ। ਤੇ ਸਾਰੀਆਂ ਕੰਪਨੀਆਂ ਇਸ ਤਰ੍ਹਾਂ ਦੀਆਂ ਵੀ ਇੱਥੇ ਪਹੁੰਚੀਆਂ ਹੋਈਆਂ ਨੇ। ਤੇ ਇਹਦਾ ਜਿਹੜਾ ਮੁੱਲ ਇਹਨਾਂ ਨੇ ਲਾਇਆ ਹੋਇਆ ਇੱਥੇ, ਇਹ 7200 ਰੁਪਇਆ ਮੁੱਲ ਹੈ। ਇਹ ਜਿਹੜੀ ਸਪਰੇਅ ਵਾਲੀ ਢੋਲੀ ਹੈ ਨਾ, 7200 ਰੁਪਇਆ। ਕੁਛ ਆਹ ਜਿਹੜੀਆਂ ਮੈਨੂਅਲ ਨੇਗੀਆਂ ਤੇ ਹੱਥ ਨਾਲ ਚਲਾਉਣ ਵਾਲੀਆਂ ਨੇ, ਇਹਦਾ 2800 ਰੁਪਇਆ ਮੁੱਲ ਹੈ। ਤੇ ਸਾਰੀਆਂ ਇਹ ਸਪਰੇਅ ਵਾਲੀਆਂ ਨੇ ਇਹਨਾਂ ਕੋਲ, ਅਕੋਰਡਿੰਗ ਟੂ ਇਹ ਉਹਦੇ ਹਿਸਾਬ ਨਾਲ ਨੇ ਜਿੰਨੀ ਇਹਨਾਂ ਦੀ ਕਪੈਸਿਟੀ ਹੈ, ਵੱਖ-ਵੱਖ ਰੇਟ ਨੇ, 2000, 2200, 2500 ਹੈ ਨਾ, 2150 ਹੋ ਗਿਆ। ਤੇ ਆਹ ਜਿਵੇਂ ਛੋਟੀਆਂ ਨੇ 800 ਰੁਪਈਆਂ ਦੀ ਹੈ ਤੇ ਆਹ 700 ਦੀ ਹੈ, 700 ਤੋਂ ਸਟਾਰਟਿੰਗ ਹੈ ਇੱਥੇ। ਇਹ ਸਾਰਾ ਸਪਰੇਅ ਵਾਲੀਆਂ ਢੋਲੀਆਂ ਨੇਗੀਆਂ ਇਹਨਾਂ ਦੀ ਸਟਾਲ ਦੇ ਉੱਪਰ। ਸਾਰਾ ਇੱਥੇ ਖੇਤੀਬਾੜੀ ਨਾਲ ਸੰਬੰਧਿਤ ਆਪਾਂ ਨੂੰ ਸਮਾਨ ਜਿਹੜਾ ਮਿਲੂ ਇਹ ਐਗਜੀਬਿਸ਼ਨ ਦੇ ਵਿੱਚ, ਇਹ ਮੇਲੇ ਦੇ ਵਿੱਚ ਸਾਰਾ ਖੇਤੀਬਾੜੀ ਨਾਲ ਸੰਬੰਧਿਤ ਸਮਾਨ ਮਿਲੂ। ਤੇ ਆਹ ਆ ਗਏ ਫਾਰਮ ਬਾਰਡ ਵਾਲਿਆਂ ਦੀ, ਫਾਰਮ ਬਾਰਡ ਵਾਲਿਆਂ ਦੀ ਇਹ ਸਟਾਲ ਆ ਗਈ। ਫਾਰਮ ਬਾਰਡ ਵਾਲਿਆਂ ਦੇ ਇੱਥੇ ਵੱਖ-ਵੱਖ ਇਹਨਾਂ ਦੇ ਜਿਹੜੇ ਇੰਪਲੀਮੈਂਟਸ ਨੇ ਹਨਾ, ਉਹ ਇਹਨਾਂ ਨੇ ਇੱਥੇ ਆਪਦੇ ਜਿਹੜੇ ਉਹ ਡਿਸਪਲੇ ਕੀਤੇ ਹੋਏ ਨੇ। ਕੁਛ ਅਲੱਗ-ਅਲੱਗ ਪਾਰਟਸ ਵੀ ਇਹਨਾਂ ਨੇ ਇੱਥੇ ਰੱਖੇ ਹੋਏ ਨੇ ਹਨਾ, ਜਿਹੜੇ ਸਪੇਅਰ ਪਾਰਟ ਇਹ ਜਿਹੜੇ ਬਣਾਉਂਦੇ ਨੇ। ਤੇ ਐਵੇਂ ਸਾਰੇ ਕੰਪਨੀ ਵਾਲੇ ਇੱਥੇ ਆਏ ਹੋਏ ਨੇ, ਆਪਦੀਆਂ ਸਟਾਲ ਇਹਨਾਂ ਨੇ ਜਿਹੜੀਆਂ ਕੰਪਨੀ ਵਾਲਿਆਂ ਨੇ ਲਾਈਆਂ ਹੋਈਆਂ ਨੇਗੀਆਂ। ਸਾਰੇ ਪਾਰਟ ਜਿਹੜੇ ਇੰਪਲੀਮੈਂਟਸ ਦੇ ਵਿੱਚ ਵਰਤੇ ਜਾਂਦੇ ਨੇ ਖੇਤੀਬਾੜੀ ਨਾਲ ਸੰਬੰਧਿਤ, ਸਾਰੇ ਜਿਹੜੇ ਉਹ ਕੰਪਨੀਆਂ ਪਾਰਟ ਬਣਾਉਂਦੀਆਂ ਨੇ।
ਉਹ ਇੱਥੇ ਪਹੁੰਚੀਆਂ ਹੋਈਆਂ ਨੇ। ਆ ਜਿਵੇਂ KS enterprise ਵਾਲਿਆਂ ਦੀ ਸਟਾਲ ਆ ਗਈ ਤੇ ਇੱਥੇ ਇਹਨਾਂ ਨੇ ਵੀ ਆਪਦਾ ਸਾਰਾ ਸਮਾਨ ਜਿਹੜਾ ਉਹ ਰੱਖਿਆ ਹੋਇਆ। ਇੱਥੋਂ ਹੁਣ ਆਪਾਂ ਜਾਵਾਂਗੇ ਬਾਹਰ ਵਾਲੀ ਸਾਈਡ ਨੂੰ, ਹਨਾ, ਤੇ ਇੱਥੋਂ ਆਪਾਂ ਤੁਹਾਨੂੰ ਇਹ ਦਿਖਾਇਆ ਹਾਲ ਨੰਬਰ 2, ਤੇ ਹਾਲ ਨੰਬਰ 2 ਤੋਂ ਆਪਾਂ ਅੱਗੇ ਨੂੰ ਚੱਲਦੇ ਹਾਂ। ਅੱਗਿਓਂ ਤੁਹਾਨੂੰ ਸਾਰਾ ਇਹ ਐਗਜੀਬਿਸ਼ਨ ਜਿਹੜਾ ਦਿਖਾ ਕੇ ਲੈ ਕੇ ਆਉਂਦੇ ਹਾਂ, ਮੇਲਾ ਜਿਹੜਾ ਆਪਾਂ ਦਿਖਾ ਕੇ ਲੈ ਕੇ ਆਉਂਦੇ ਹਾਂ। ਤੇ ਇਹ ਦੋ ਹਾਲ ਬਣੇ ਹੋਏ ਨੇ, ਹਨਾ। ਪਹਿਲਾਂ ਆਪਾਂ ਹਾਲ ਨੰਬਰ 1 ਦਿਖਾਇਆ ਤੇ ਇਹ ਹਾਲ ਨੰਬਰ 2 ਸੀ। ਇਹ ਆਪਾਂ ਹਾਲ ਨੰਬਰ ਹੁਣ 2 ਤੁਹਾਨੂੰ ਦਿਖਾਇਆ। ਬਾਕੀ ਜਿਹੜੀਆਂ ਸਾਰੀਆਂ ਸਟਾਲ ਲੱਗੀਆਂ ਹੋਈਆਂ ਨੇ ਉਹ ਬਾਹਰ ਲੱਗੀਆਂ ਹੋਈਆਂ ਨੇ ਓਪਨ ਗਰਾਊਂਡ ਦੇ ਵਿੱਚ, ਉਧਰ ਨੂੰ ਆਪਾਂ ਚੱਲਦੇ ਹਾਂ।